ਇੱਕ ਛੋਟੀ ਗਲੀ ਵਿੱਚ ਇੱਕ ਪੁਰਾਣਾ ਪਰਨਾਲੇ ਵਾਲਾ ਘਰ ਸੀ। ਉਸ ਘਰ ਦੀ ਛੱਤ ਲੀਕ ਹੋ ਜਾਂਦੀ ਸੀ। ਕੰਧਾਂ 'ਤੇ ਲੱਗਾ ਚੂਨਾ ਹਰੇਕ ਮੌਸਮ ਨਾਲ ਉਖੜ ਜਾਂਦਾ ਸੀ। ਪਰ ਉਸ ਘਰ ਦੇ ਅੰਦਰ ਇੱਕ ਬਹੁਤ ਵੱਡਾ ਧਨ ਸੀ, ਮਮਤਾ, ਪਿਆਰ ਅਤੇ ਅਜੀਬ ਰਿਸ਼ਤਾ। ਬੀਜੀ, ਜੋ ਕਿ ਸਾਰੇ ਪਿੰਡ ਦੀ ਅੰਮੜੀ ਮਾਂ ਸੀ, 65 ਸਾਲ ਦੀ ਹੋ ਗਈ ਸੀ। ਉਸ ਦਾ ਆਪਣਾ ਕੋਈ ਨਹੀਂ ਸੀ, ਨਾ ਪਤੀ, ਨਾ ਪੁੱਤ, ਨਾ ਧੀ। ਪਰ ਇੱਕ ਦਿਨ ਪਿੰਡ ਦੇ ਗੁਰਦੁਆਰੇ ਦੇ ਬਾਹਰ ਉਸ ਨੂੰ ਇੱਕ ਛੋਟੀ ਜਿਹੀ ਬੱਚੀ ਮਿਲੀ, ਗੂੰਗੀ, ਡਰੀ ਹੋਈ ਤੇ ਅਣਜਾਣ। ਉਸ ਨੇ ਪੁੱਛਿਆ, "ਪੁੱਤ, ਤੇਰਾ ਕੋਈ ਨਹੀਂ?" ਬੱਚੀ ਨੇ ਸਿਰ ਹਿਲਾ ਦਿੱਤਾ ਨਾਂਹ ਵਿੱਚ। ਬੀਜੀ ਨੇ ਉਸ ਨੂੰ ਆਪਣੀ ਚੁੰਨੀ ਨਾਲ ਢੱਕ ਲਿਆ, ਖੁਸ਼ਬੂ ਵਾਲਾ ਦੁੱਧ ਬਣਾਇਆ ਅਤੇ ਅੰਦਰ ਲੈ ਆਈ। ਲੋਕਾਂ ਨੇ ਕਿਹਾ, "ਬੀਜੀ, ਤੁਹਾਨੂੰ ਕਿਸੇ ਹੋਰ ਦੇ ਭਰੋਸੇ ਉੱਤੇ ਨਹੀਂ ਰਹਿਣਾ ਚਾਹੀਦਾ।" ਉਸ ਨੇ ਹੌਲੀ ਜਵਾਬ ਦਿੱਤਾ, "ਇਹ ਮੈਨੂੰ ਨਹੀਂ ਮਿਲੀ, ਇਹ ਤਾਂ ਰੱਬ ਨੇ ਮੇਰੇ ਵਾਸਤੇ ਭੇਜੀ ਏ।" ਉਸ ਬੱਚੀ ਦਾ ਨਾਮ ਰੱਖਿਆ ਗਿਆ ਮੋਹੀ। ਮੋਹੀ ਬੋਲ ਨਹੀਂ ਸਕਦੀ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜ਼ਿੰਦਗੀ ਸੀ। ਉਹ ਬੀਜੀ ਦੇ ਪੈਰ ਛੱਡ ਕੇ ਕਦੇ ਨਹੀਂ ਜਾਂਦੀ। ਕਦੇ ਮੱਛੀਆਂ ਲਈ ਜਲ ਖਰੀਦਦੀ, ਕਦੇ ਹੱਕੀ-ਬੱਕੀ ਹੋ ਕੇ ਚੁੱਲ੍ਹੇ ਦੀ ਅੱਗ ਨਾਲ ਖੇਡਦੀ। ਬੀਜੀ ਨੇ ਕਦੀ ਮੋਹੀ ਨੂੰ ਕੰਮ ਨਹੀਂ ਕਿਹਾ, ਪਰ ਮੋਹੀ ਹਰ ਕੰਮ ਨੂੰ ਆਪਣੇ ਆਪ ਕਰ ਲੈਂਦੀ। ਜਦੋਂ ਕੋਈ ਪੁੱਛਦਾ, "ਮੋਹੀ ਤੇਰੀ ਕੀ ਲੱਗਦੀ ਏ?" ਬੀਜੀ ਹੱਸ ਕੇ ਕਹਿੰਦੀ, "ਬਹੁਤ ਪਿਆਰਾ ਰਿਸ਼ਤਾ ਸਾਡਾ।" ਜਦੋਂ ਪੁੱਛਿਆ ਜਾਂਦਾ, "ਕੀ ਰਿਸ਼ਤਾ ਹੈ?" ਉਹ ਕਹਿੰਦੀ, "ਰੱਬ ਨਾਲ ਮੇਰੇ ਦਰਮਿਆਨ ਰਿਸ਼ਤਾ।" ਮੋਹੀ ਹੁਣ 18 ਸਾਲ ਦੀ ਹੋ ਚੁੱਕੀ ਸੀ, ਸੁੰਦਰ, ਸੁਸ਼ੀਲ ਅਤੇ ਸਭ ਦੀ ਚਹੇਤੀ। ਕਈ ਘਰਾਂ ਤੋਂ ਉਸ ਲਈ ਰਿਸ਼ਤੇ ਆਏ, ਪਰ ਬੀਜੀ ਨੇ ਹਮੇਸ਼ਾ ਕਿਹਾ, "ਜਦ ਤੱਕ ਇਹ ਖੁਦ ਨਾ ਚਾਹੇ, ਮੈਂ ਨਹੀਂ ਵਿਆਹੁਣੀ।" ਮੋਹੀ ਨੇ ਹਮੇਸ਼ਾ ਬੀਜੀ ਦਾ ਪਰਛਾਵਾਂ ਬਣ ਕੇ ਰਹਿਣਾ ਚੁਣਿਆ। ਉਹ ਭਾਵੇਂ ਬੋਲ ਨਹੀਂ ਸਕਦੀ ਸੀ, ਪਰ ਬੀਜੀ ਦੀ ਹਰ ਤਕਲੀਫ਼, ਹਰ ਖੁਸ਼ੀ ਅਤੇ ਹਰ ਲੋੜ ਨੂੰ ਬਿਨਾਂ ਬੋਲੇ ਸਮਝ ਲੈਂਦੀ ਸੀ। ਇੱਕ ਸਵੇਰ ਬੀਜੀ ਨੂੰ ਬੁਖਾਰ ਹੋ ਗਿਆ। ਪਹਿਲਾਂ ਤਾਂ ਮੋਹੀ ਨੇ ਸਾਦੀ ਗੋਲੀ ਦਿੱਤੀ, ਫਿਰ ਹਕੀਮ ਨੂੰ ਲਿਆਂਦਾ ਗਿਆ। 2 ਦਿਨ ਬੀਤੇ, ਤੀਜੇ ਦਿਨ ਬੀਜੀ ਬਹੁਤ ਜ਼ਿਆਦਾ ਬਿਮਾਰ ਹੋ ਗਈ। ਬੀਜੀ ਨੇ ਮੋਹੀ ਦੇ ਹੱਥ ਫੜੇ। ਮੋਹੀ ਦੀਆਂ ਅੱਖਾਂ ਭਰ ਆਈਆਂ। ਬੀਜੀ ਨੇ ਆਖਰੀ ਵਾਰ ਮੋਹੀ ਦੇ ਚਿਹਰੇ ਵੱਲ ਵੇਖਿਆ। "ਪੁੱਤ, ਮੈਨੂੰ ਰਿਸ਼ਤੇ ਮਿਲੇ, ਪਰ ਤੂੰ ਮੈਨੂੰ ਮਾਂ ਬਣਾਇਆ।" ਮੋਹੀ ਰੋ ਰਹੀ ਸੀ, ਬਿਨਾਂ ਆਵਾਜ਼ ਦੇ, ਜਿਵੇਂ ਉਸ ਦੀ ਰੂਹ ਉਸੇ ਵੇਲੇ ਬੀਜੀ ਨਾਲ ਜੁੜੀ ਹੋਈ ਸੀ। ਅਗਲੇ ਦਿਨ ਪਿੰਡ ਦੇ ਲੋਕ ਬੀਜੀ ਦੇ ਅੰਤਮ ਸੰਸਕਾਰ ਲਈ ਇਕੱਠੇ ਹੋਏ। ਹਰ ਕਿਸੇ ਨੇ ਕਿਹਾ, "ਬੀਜੀ ਤਾਂ ਬਹੁਤ ਵੱਡੀ ਮਾਂ ਸੀ, ਮੋਹੀ ਤਾਂ ਉਸ ਦੀ ਅਸਲੀ ਧੀ ਸੀ।" ਜਦੋਂ ਸੰਸਕਾਰ ਖਤਮ ਹੋਏ, ਪੰਡਤ ਨੇ ਆਖਿਆ, "ਕੋਈ ਕੁਝ ਕਹਿਣਾ ਚਾਹੁੰਦਾ ਹੈ?" ਮੋਹੀ ਨੇ ਆਪਣੀ ਨੋਟਬੁੱਕ ਚੋਂ ਇੱਕ ਪੰਨਾ ਕੱਢਿਆ। ਉਸ ਉੱਤੇ ਲਿਖਿਆ ਹੋਇਆ ਸੀ, "ਮੈਂ ਮਾਂ ਨੂੰ ਨਹੀਂ, ਰਿਸ਼ਤੇ ਨੂੰ ਖੋਇਆ ਹੈ।"
ਮਮਤਾ ਨੂੰ, ਛਾਂ ਨੂੰ, ਉਸ ਹੱਥ ਨੂੰ ਜੋ ਮੇਰੇ ਹੌਲੇ-ਹੌਲੇ ਵਧਣ ਦੀ ਦੁਆ ਕਰਦੇ ਸੀ। ਮੋਹੀ ਅਜੇ ਵੀ ਉਸ ਘਰ ਵਿੱਚ ਰਹਿੰਦੀ ਹੈ। ਉਹ ਹੋਣਹਾਰ ਲਿਖਾਰੀ ਬਣ ਗਈ ਹੈ। ਲੋਕ ਕਹਿੰਦੇ ਹਨ, ਇਹ ਮੁਟਿਆਰ ਤਾਂ ਬਹੁਤ ਮਹਾਨ ਹੈ। ਪਰ ਮੋਹੀ ਹਮੇਸ਼ਾ ਕਹਿੰਦੀ, ਮੈਂ ਜੋ ਵੀ ਹਾਂ, ਉਹ ਬੀਜੀ ਦੇ ਰਿਸ਼ਤੇ ਦੀ ਦੌਲਤ ਹਾਂ। ਧੰਨਵਾਦ।